ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਕੋਟ ਸੂਰ ਜਾ ਕੇ ਪਰਗਾਸ, ਕੋਟ ਮਹਾਦੇਵ ਔਰ ਕਿਵਲਾਸ। ਦੁਰਗਾ ਕੋਟ ਜਾ ਕੈ ਮਰਦਨ ਕਰੈ, ਬ੍ਰਹਮਾ ਕੋਟ ਵੇਦ ਉਚਰੈ। ਜੋ ਜਾਚੋ ਤੋ ਕੇਵਲ ਰਾਮ, ਆਨ ਦੇਵ ਸਿਉ ਨਹੀਂ ਕਾਮ। ਰਹਾਉ। ਕੀ ਸਮਝਾਉਂਦੇ ਆ ਭਗਤ ਜੀ? ਉਹ ਗੁਰਸਿੱਖ ਬਾਰੇ ਸਮਝਾਉਂਦੇ ਨੇ ਜਿਹੜੇ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲਦੇ ਨੇ। ਕਹਿੰਦੇ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਭਾਵ ਚਾਨਣ। ਇੱਕ ਪ੍ਰਕਾਸ਼ ਹੁੰਦਾ, ਇੱਕ ਪ੍ਰਗਾਸ਼। ਪ੍ਰਗਾਸ਼ ਸੰਸਾਰੀ ਹੈ, ਆਪਾਂ ਕਰ ਲੈਂਦੇ ਹਾਂ, ਖੁਦ ਵੀ ਕਰ ਲੈਂਦੇ ਹਾਂ, ਲਾਈਟ ਜਲਾ ਲੈਂਦੇ ਹਾਂ, ਇਹ ਪ੍ਰਗਾਸ਼ ਹੈ। ਪਰ ਜਿਹਦੇ ਅੰਦਰ ਇਹ ਹੋ ਜਾਵੇ ਉਹ ਜਨਮ ਮਰਨ ਤੋਂ ਰਹਿਤ ਹੋ ਜਾਂਦੀ ਹੈ ਆਤਮਾ। ਇਹੀ ਆਪਾਂ ਪ੍ਰਾਪਤੀ ਕਰਨ ਆਏ ਹਾਂ ਭਾਈ, ਜਨਮ ਮਰਨ ਦਾ ਤੁਹੀਓ ਖਹਿੜਾ ਛੁੱਟੂ ਆਪਣਾ। ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਭਗਤ ਜੀ ਕਹਿੰਦੇ ਉਹ ਗੁਰਸਿੱਖ ਦੇ ਅੰਦਰ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਂਦਾ ਹੈ। ਇਹੋ ਜਿਹੇ ਕਰੋੜਾਂ ਹੀ ਮਹਾਂਦੇਵ ਔਰ ਕਵੀ ਜਿਹੜੇ ਗ੍ਰੰਥ ਲਿਖੀ ਫਿਰਦੇ ਨੇ, ਉਹਨਾਂ ਤੋਂ ਵੀ ਵੱਧ ਉਹਦੇ ਕੋਲੇ ਹੁੰਦਾ ਵਾ। ਦੁਰਗਾ ਕੋਟ ਜਾ ਕੇ ਮਰਦਨ ਕਰੇ, ਕਿੰਨੇ ਵੀ ਬ੍ਰਹਮ ਗਿਆਨ ਵਾਲੀਆਂ ਆਤਮਾ ਹੋਣ ਪਰ ਓਨਾ ਚਾਨਣ ਨਹੀਂ ਹੁੰਦਾ ਜਿੰਨਾ ਉਹ ਗੁਰਸਿੱਖ ਦੇ ਅੰਦਰ ਹੁੰਦਾ ਹੈ, ਜਿਹੜੇ ਆਪਦੇ ਘਰ ਪਹੁੰਚ ਜਾਂਦੇ ਨੇ। ਬ੍ਰਹਮਾ ਕੋਟ ਵੇਦ ਉਚਰੇ, ਬ੍ਰਹਮਾ ਤੋਂ ਭਾਵ ਬ੍ਰਹਮ ਗਿਆਨ ਵਾਲੀਆਂ ਆਤਮਾ ਵੀ ਉਚਾਰਨ ਕਰਦੇ ਹੋਣ। ਜੋ ਜਾਚੋ ਤੋ ਕੇਵਲ ਰਾਮ, ਬਸ ਇਹੀ ਆਪਾਂ ਜਾਚਣਾ, ਇਹੀ ਇੱਛਾ ਰੱਖਣੀ ਹੈ ਰਾਮ ਦੀ, ਆਪਣੇ ਮੂਲ ਦੀ। ਆਸਾ ਕਰੀਏ ਰਾਮ ਕੀ, ਅਵਰੇ ਆਸ ਨਿਰਾਸ। ਆਨ ਦੇਵ ਸਿਉ ਨਹੀਂ ਕਾਮ। ਸੰਸਾਰੀ ਜਿਹੜੇ ਧਰਮ ਨੇ, ਮਾਨਵ ਸੋਚਾਂ ਨੇ, ਹਠ ਯੋਗ, ਸਰੀਰ ਕਰਕੇ ਭਗਤੀਆਂ, ਮੂਰਤੀਆਂ ਕਰਕੇ ਭਗਤੀਆਂ, ਉਹ ਸਾਡੀ ਅਗਿਆਨਤਾ ਵਾ, ਉਹ 'ਚੋਂ ਆਪਾਂ ਨਿਕਲੇ ਆ ਅੱਗੇ। ਹੁਣ ਆਪਾਂ ਅੱਗੇ ਚੱਲਣਾ ਵਾ, ਕਿੱਥੇ ਪਹੁੰਚਣਾ? ਸੰਤ ਲੋਕ ਪਹੁੰਚਣਾ। ਰਹਾਉ। ਕੋਟ ਚੰਦਰਮੇ ਕਰੇ ਚਿਰਾਗ, ਸੁਰ 3300 ਜਿਹਬੇ ਪਾਖ। ਕਹਿੰਦੇ ਕਰੋੜਾਂ ਹੀ ਚੰਦਰਮੇ ਘਰੇ, ਚਿਰਾਗ ਤੋਂ ਭਾਵ ਰੋਸ਼ਨੀ, ਉਹ ਦੂਜਿਆਂ ਦੇ ਅੰਦਰ ਰੋਸ਼ਨੀ ਕਰਦੇ ਨੇ ਜਿਹੜੇ ਉਹ ਗੁਰਸਿੱਖ ਹੁੰਦੇ ਨੇ। ਸੁਰ 33 ਜਿਹਬੇ ਪਾਕ, ਪੱਕਾ ਪਾਕ ਭਾਵ ਪੱਕਾ, ਅੱਲਾ ਪਾਕਮ ਪਾਕ ਹੈ। ਨਵ ਗ੍ਰਹਿ ਕੋਟ ਠਾਂਡੇ ਦਰਬਾਰ, ਧਰਮ ਕੋਟ ਜਾ ਕੇ ਪ੍ਰਤੀਹਰ। ਸਾਰੇ ਜਿਹੜੇ ਹੈਗੇ ਨੇ, ਇਹ ਨਵਾਂ ਘਰ ਹੈ ਸੱਚਖੰਡ, ਸਾਰੇ ਉਹਦੇ ਦਰਬਾਰ ਦੇ ਵਿੱਚ ਖੜ੍ਹੇ ਨੇ, ਹੁਕਮ ਦੇ ਧਾਰਨੀ ਨੇ। ਆਪਾਂ ਵੀ ਉਹਨਾਂ 'ਚ ਜਾ ਰਲਦੇ ਹਾਂ ਸੱਚ ਦੇ ਧੜੇ 'ਚ। ਧਰਮ ਕੋਟ, ਧਰਮ ਰਾਜਾ, ਅੰਤਰਾਤਮਾ ਦੀ ਆਵਾਜ਼, ਉਹ ਵੀ ਉਹਦੇ ਹੁਕਮ ਅਨੁਸਾਰ ਚੱਲਦੇ ਨੇ। ਪਵਨ ਕੋਟ ਚੌਬਾਰੇ ਫਿਰੇ, ਬਸ ਕੋਟ ਸੇਜ ਬਿਸਤਰੇ। ਪਵਨ ਕੋਟ ਭਾ ਪਵਨ ਮਨ, ਕਬੀਰ ਮਨ ਪੰਖੀ ਪਿਓ ਦਹਿ ਦਿਸ ਉੱਡ ਜਾਏ।
ਮਨ ਜਿਹੜਾ ਹੈਗਾ ਇਹ ਭਟਕਦਾ ਫਿਰਦਾ ਹੈ। ਬਾਸਕ ਕੋਟ ਸੇਜ ਬਿਸਤਰੇ, ਸੰਸਾਰੀ ਧਰਮ, ਜਿਵੇਂ ਆਪਣੀਆਂ ਆਪਣੀਆਂ ਮੱਤਾਂ ਨੇ ਸੰਤਾਂ ਦੀਆਂ। ਸਮੁੰਦ ਕੋਟ ਜਾ ਕੇ ਪਾਣੀ ਹਾਰ, ਸਾਰੇ ਹੀ ਉਹਦੇ ਇੰਨਾ ਗਿਆਨਵਾਨ ਵੀ ਕੋਈ ਸੰਸਾਰ 'ਚ ਹੋਵੇ ਤਾਂ ਵੀ ਉਹ ਹੁਕਮ ਦਾ ਪਾਣੀ ਹਾਰ ਹੀ ਆ। ਰੁਮਾਵਲ ਕੋਟ 18 ਭਾਰ, ਕੋਟ ਕਮੇਰ ਭਰੇ ਭੰਡਾਰ। ਸਾਰਿਆਂ ਦਾ ਭਾਰ ਚੱਕਿਆ ਹੋਇਆ ਉਹਨੇ, ਸਾਰੀ ਧਰਤੀ ਦਾ ਕੁਦਰਤ ਨੇ। ਭੈਵੇਂ ਦੱਬੀ ਧਰਤੀ ਭਾਰ, ਭੈਵੇਂ ਚੱਲੇ ਪਵਨ, ਭੈਵੇਂ ਚੱਲੇ ਸੂਰਜ ਚੰਦ ਕੋ ਕਰੋੜੀ। ਇਹ ਸਾਰੇ ਹੁਕਮ ਦੇ ਵਿੱਚ ਨੇ। ਇਹ ਧਰਤੀ ਵੀ ਉਹਨੇ ਸਾਰੀ ਚੱਕੀ ਹੋਈ ਹੈ ਹੁਕਮ ਨਾਲ। ਕੋਟ ਕਮੇਰ ਭਰੇ ਭੰਡਾਰ, ਕਮੇਰ ਉੱਚੇ ਗਿਆਨ ਦੇ ਭੰਡਾਰੇ। ਕੋਟ ਲਖਮੀ ਕਰੇ ਸ਼ਿੰਗਾਰ, ਅਨੇਕਾਂ ਹੀ ਗਿਆਨ ਨੇ। ਕੋਟਕ ਪਾਪ ਪੁੰਨ ਬਹੁ ਹਿਰੈ, ਇੰਦਰ ਕੋਟ ਜਾ ਕੀ ਸੇਵਾ ਕਰੇ। ਕਰੋੜਾਂ ਹੀ ਪਾਪ ਪੁੰਨ ਪਾਪ ਹਿਰੇ ਗੁਰਸ਼ਬਦ ਦੇ ਗਿਆਨ ਨਾਲ ਆਪਦੇ ਦੂਰ ਕਰਦੇ ਨੇ। 56 ਕੋਟ ਜਾ ਕੇ ਪ੍ਰਤਿਹਾਰ, ਨਗਰੀ ਨਗਰੀ ਖਿਆਤ ਅਪਾਰ। ਸਾਰੇ ਜਿਹੜੇ 56 ਕੋਟ ਜਿਹੜੇ ਹੈ ਨੇ ਸਾਰੇ ਉਹ ਵੀ ਹੁਕਮ 'ਚ ਨੇ, ਸਾਰੇ ਨੇਕ ਸਲਾਹ ਦਿੰਦੇ ਨੇ। ਬਹੁਤ ਤਰ੍ਹਾਂ ਦੇ ਚੰਗੇ ਲੋਕ ਹੁੰਦੇ ਨੇ, ਚੰਗੇ ਖਿਆਲਾਂ ਵਾਲੇ। ਨਗਰੀ ਨਗਰੀ ਪਿੰਡਾਂ 'ਚ, ਹਰ ਇੱਕ ਬਸਤੀ 'ਚ, ਪੂਰੇ ਵਿਸ਼ਵ ਦੇ ਵਿੱਚ ਚੰਗੇ ਵੀ ਲੋਕ ਹੁੰਦੇ ਨੇ ਜਿਹੜੇ ਆਪਾਂ ਨੂੰ ਚੰਗੀ ਰਾਏ ਦਿੰਦੇ ਨੇ, ਭਾਈ ਚੰਗੇ ਕੰਮ ਕਰੋ, ਰੱਬ ਦਾ ਨਾਮ ਲਓ। ਲਟ ਛੂਟੀ ਵਰਤੇ ਵਿਕਰਾਲ, ਪਰ ਜਿਹਦੇ ਭਾਗਾਂ 'ਚ ਨਹੀਂ ਹੁੰਦਾ, ਜਿਹਤੋਂ ਹੁਕਮ ਦਾ ਪੱਲਾ ਛੁੱਟ ਜਾਂਦਾ ਹੈ, ਉਹ ਵਿਕਾਰਾਂ ਨਾਲ ਬਹੁਤ ਭਿਆਨਕ ਰੂਪ ਧਾਰ ਲੈਂਦੇ ਨੇ। ਕੋਟ ਕਲਾ ਖੇਲੇ ਗੋਪਾਲ, ਸੰਸਾਰ ਉਹਦਾ ਖੇਲ ਹੈ ਗੋਪਾਲ ਦਾ ਭਾਈ। ਸਾਡੀ ਇੰਨੀ ਬੁੱਧ ਬਲ ਨਹੀਂ ਜਿਹੜਾ ਅਸੀਂ ਇਹਨੂੰ ਸਾਰਾ ਸਮਝ ਲਈਏ। ਕੋਟ ਜੱਗ ਜਾ ਕੇ ਦਰਬਾਰ, ਕਰੋੜਾਂ ਹੀ ਉਹਦੇ ਦਰਬਾਰ ਦੇ ਵਿੱਚ ਹੁਕਮ 'ਚ ਖੜ੍ਹੇ ਨੇ। ਆਹ ਜਿਹੜੇ ਜੱਗ ਨੇ, ਕੋਟ ਜੱਗ ਅਨੇਕਾਂ ਤਰ੍ਹਾਂ ਦੇ ਭੰਡਾਰੇ ਨੇ, ਜਿਹੋ ਜਿਹਾ ਕੋਈ ਜੀਵ ਖਾਂਦਾ ਉਹੋ ਜਿਹਾ ਜੱਗ ਵਾ ਭਾਈ। ਗੰਧਰਵ ਕੋਟ ਕਰੇ ਜੈਕਾਰ, ਗੰਧਰਵ ਉਹਦੇ ਗੁਣ ਗਾਉਣ ਵਾਲੇ, ਪਰ ਗਾਉਂਦੇ ਨੇ ਆਪਦੀ ਮੱਤ ਨਾਲ, ਕਿਸੇ ਰੂਪ ਦੇ ਵਿੱਚ ਗਾਉਂਦੇ ਨੇ, ਪਰ ਗਾਉਂਦੇ ਉਹਨੂੰ ਨੇ, ਪਰ ਜਿੰਨੀ ਕੁ ਸਮਝ ਹੈ ਕਿਸੇ ਨੂੰ। ਵਿੱਦਿਆ ਕੋਟ ਸਭੇ ਗੁਣ ਕਹੈ, ਜਿੰਨੀ ਕਿਸੇ ਨੂੰ ਵਿੱਦਿਆ ਸੰਸਾਰੀ ਉਹ ਵੀ ਉਹਦੇ ਗੁਣ ਕਹਿੰਦੇ ਨੇ, ਪਰ ਆਪਦੀ ਆਪਦੀ ਮੱਤ ਨਾਲ। ਤੋ ਪਾਰ ਬ੍ਰਹਮ ਕਾ ਅੰਤ ਨਾ ਲਹੇ, ਫਿਰ ਵੀ ਕੁਦਰਤ ਦਾ ਅੰਤ ਨਹੀਂ ਪਾਇਆ ਜਾਂਦਾ। ਜਿਹੜੇ ਅੰਤ ਪਾਉਣ ਗਏ ਉਹ ਫਿਰ ਡੁੱਬ ਗਏ। 52 ਕੋਟ ਜਾ ਕੇ ਰੋਮਾਵਲੀ, ਰਾਵਣ ਸੈਨਾ ਜਹਤੇ ਸਲੀ। ਇਹ ਜਿਹੜੇ ਹੈਗੇ ਨੇ ਕੁਦਰਤ ਦੇ ਗਿਆਨ, ਮਨ ਰੂਪੀ ਰਾਵਣ, ਇਹ ਸੈਨਾ ਜਿਹੜੀ ਇਹਦੀ ਔਗਣਾਂ ਦੀ ਆ, ਉਹ ਗੁਣਾਂ ਦੀ ਫੌਜ ਆ, ਆਪਣੇ ਕੋਲੇ ਔਗਣਾਂ ਦੀ ਆ। ਇਹ ਛੱਲੀ ਜਾਂਦੀ ਹੈ ਕਿਹਦੇ ਨਾਲ? ਗੁਰਸ਼ਬਦ ਦੇ ਗਿਆਨ ਨਾਲ। ਸਹਿਸ ਕੋਟ ਬਹੁਤ ਕਹਿਤ ਪੁਰਾਨ, ਦੁਰਯੋਧਨ ਕਾ ਮਥਿਆ ਮਾਨ। ਅਨੇਕਾਂ ਤਰ੍ਹਾਂ ਦੀਆਂ ਮੱਤਾਂ, ਹਠ ਯੋਗ, ਤਪ ਯੋਗ, ਪਰ ਐਂ ਚੱਲਦਾ ਰਹਿੰਦਾ ਵਾ। ਕਿੱਡਾ ਵੀ ਕੋਈ ਹੰਕਾਰੀ ਹੋ ਜਾਵੇ, ਫਿਰ ਉਹਨੂੰ ਇੱਕ ਦਿਨ ਆਪਦਾ ਆਪ ਆਪਾ ਖਤਮ ਕਰਨਾ ਪੈਂਦਾ, ਫਿਰ ਹੀ ਮੁਕਤੀ ਮਿਲਦੀ ਹੈ। ਕੰਦਰਪ ਕੋਟ ਜਾ ਕੇ ਲਵੇ ਨਾ ਧਰੇ, ਐਸੇ ਲੋਕ ਨੇ ਜਿਹੜੇ ਧਰਮਾਂ ਦੇ ਵਿੱਚ ਪਾੜ ਪਾਉਂਦੇ ਰਹਿੰਦੇ ਨੇ, ਇਹ ਵੀ ਐਵੇਂ ਹੀ ਚੱਲਦਾ ਰਹਿੰਦਾ ਵਾ। ਅਲੱਗ-ਅਲੱਗ ਧਰਮਾਂ ਦੇ ਵਖਿਆਨ, ਅਲੱਗ-ਅਲੱਗ ਵੈਰ ਵਿਰੋਧ ਕਰਦੇ ਰਹਿੰਦੇ ਨੇ। ਅੰਤਰ ਅੰਤਰ ਮਨਸਾ ਹਿਰੇ, ਪਰ ਐਸੇ ਵੀ ਨੇ ਜਿਹੜੇ ਅੰਦਰੋਂ ਆਪਦੀਆਂ ਮਨਸਾ ਨੂੰ ਦੂਰ ਕਰਦੇ ਰਹਿੰਦੇ ਨੇ। ਕਹੇ ਕਬੀਰ ਸੁਨ ਸਾਰੰਗ ਪਾਨ, ਹੇ ਸਾਰੰਗ ਪਾਨ, ਦੇਹ ਅਭੈ ਪਦ ਮਾਂਗੂ ਦਾਨ। ਅਭੈ ਪਦ ਦੇ, ਮੇਰੇ 'ਤੇ ਕਿਰਪਾ ਕਰੋ, ਨਿਰਭਉ ਪਦ ਦੇ ਦਿਓ ਸਾਨੂੰ, ਭੈ ਤੋਂ ਮੁਕਤੀ ਮਿਲ ਜਾਵੇ। ਜਿਵੇਂ ਸਾਰੰਗ ਪਾਨ ਪਾਣੀ ਦੀ ਬਿਰਲਾਪ ਕਰਦਾ, ਇਵੇਂ ਆਪਾਂ ਕਰਦੇ ਰਹੀਏ ਕੁਦਰਤ ਦੇ ਅੱਗੇ ਬੇਨਤੀਆਂ। ਆਓ ਸਾਰੇ ਮਿਲ ਕੇ ਇਹਨੂੰ ਸਮਝੀਏ, ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।